ਨਾ ਭਾਊ ਜੀ?
ਸੁਰਜੀਤ ਸਿੰਘ ਜੀ।
ਅਜੀਤ ਸਿੰਘ ਜੀ, ਇਹ ਤੁਹਾਡੇ ਆਪਾਂ ਵੇਖਿਆ ਖੇਤਾਂ ਦੇ ਵਿੱਚ ਮਗਰਮੱਛ ਆ ਤੁਰੇ ਫਿਰਦੇ ਨੇ, ਸੋ ਕੀ ਕਹਿਣਾ ਤੁਹਾਡਾ?
ਸਾਡਾ ਕਹਿਣਾ ਇਹੋ ਹੀ ਆ ਜੀ, ਮਗਰਮੱਛ ਤੁਰੇ ਫਿਰਦੇ ਆ ਤੇ ਇਹਨਾਂ ਮਗਰਮੱਛਾਂ ਨੂੰ ਫੜ ਕੇ ਤੇ ਸਰਕਾਰ ਤੇ ਆਂਦੀ ਵੀ ਝੋਨਾ ਦੁਬਾਰਾ ਲਾਓ, ਜੋ ਦੁਬਾਰਾ ਪਨੀਰੀ ਤਿਆਰ ਕਰਕੇ ਤੇ ਝੋਨਾ ਲਾਓ, ਤੇ ਝੋਨਾ ਕਿੱਦਾਂ ਲਾਵਾਂਗੇ? ਸਾਨੂੰ ਸਾਡੇ ਤੇ ਡਰ ਦਾ ਮਾਹੌਲ ਬਣਿਆ ਪਿਆ। ਮਗਰਮੱਛ ਤੁਰੇ ਫਿਰਦੇ, ਮਗਰਮੱਛ ਤੋਂ ਡਰਦਾ ਕੋਈ ਝੋਨਾ ਛੱਡ ਕੇ ਕਿ ਵਿੱਚ ਵੜਨ ਨੂੰ ਜੀ ਨਹੀਂ ਕਰਦਾ ਕਿਸੇ ਦਾ, ਤੇ ਇਹਨਾਂ ਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਇਹ ਇੱਕ ਹੀ ਆ ਕਿ ਕਾਫੀ ਤੁਰੇ ਫਿਰਦੇ?
ਨਹੀਂ, ਕਾਫੀ ਤੁਰੇ ਫਿਰਦੇ ਜੀ, ਇਹ ਗਿਣਤੀ ਆ, ਇਹਨਾਂ ਦਾ ਕੋਈ ਪਤਾ ਨਹੀਂ, ਆਪਾਂ ਤੇ ਹੁਣ ਜਿਹੜੇ ਵੇਖੇ ਉਹੀ ਦੱਸ ਸਕਦੇ ਆ ਨਾ।
ਅੱਛਾ, ਕਿੰਨੇ ਕੁ ਦਿਨਾਂ ਤੋਂ ਦੇਖ ਰਹੇ ਤੁਸੀਂ ਇਹਨਾਂ ਨੂੰ?
ਇਹ ਅੱਠ ਅੱਠ ਦਸ ਦਿਨ ਤੋਂ ਵੇਖ ਰਹੇ ਆ ਜੀ, ਜਦੋਂ ਦਾ ਪਾਣੀ ਆਇਆ ਉਦੋਂ ਦੇ ਹੀ ਵਿੱਚ ਤੁਰੇ ਫਿਰਦੇ ਜੀ।
ਅੱਛਾ, ਕੋਈ ਸਰਕਾਰ ਨੂੰ ਪ੍ਰਸ਼ਾਸਨ ਕੋਲੋਂ ਕੀ ਮੰਗ ਆ?
ਪ੍ਰਸ਼ਾਸਨ ਵੱਲੋਂ ਇਹੋ ਮੰਗਿਆ ਜੀ, ਇਹਨਾਂ ਨੂੰ ਸੇਫ ਜਗ੍ਹਾ ਤੇ ਕਿ ਰੱਖਿਆ ਜਾਵੇ, ਜਦੋਂ ਪਾਣੀ ਲੱਥ ਜਾਂਦਾ ਉਦੋਂ ਕਿਤੇ ਛੱਡਿਆ ਜਾਵੇ ਇਹਨਾਂ ਨੂੰ ਜਿੱਥੇ ਛੱਡਣਾ।
ਜਿੱਦਾਂ ਦੇਖਿਆ ਜਾਵੇ ਕਾਫੀ ਨੁਕਸਾਨ ਹੋਇਆ, ਹਾਲੇ ਤੱਕ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮੌਕਾ ਵੇਖਣ।
ਅਜੇ ਤੱਕ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਆਇਆ ਜੀ। ਅਸੀਂ ਤੇ ਇੱਕ ਡੀਸੀ ਸਾਹਿਬ ਦੇ ਵੀ ਗਏ ਹਾਂ, ਉੱਥੇ ਵੀ ਜਾ ਕੇ ਅਪੀਲ ਕੀਤੀ, ਮੁੜ ਕੇ ਕੋਈ ਪਹੁੰਚਿਆ ਨਹੀਂ ਇੱਥੇ। ਅ- ਅੱਜ ਖੇਤੀ ਵਿਭਾਗ ਵਾਲੇ ਆਏ ਸੀ, ਉਹ ਕਹਿੰਦੇ ਸੀ ਵੀ ਆਹ ਝੋਨਾ ਦਾ ਬੀਜ ਜਿਹੜਾ ਪੰਜ ਪੰਜ ਮ- ਕਿਲੋ ਜਾਂ ਕਿੰਨੇ ਕਿੰਨੇ ਦੇਈਏ, ਤੇ ਉਹ ਬੀਜ ਲੈ ਕੇ ਕਰਨਗੇ ਕੀ ਕਿਸਾਨ? ਟਾਈਮ ਤੇ ਓਵਰ ਹੋ ਗਿਆ ਅੱਗੇ ਹੀ ਇਹਨਾਂ ਦਾ ਝੋਨੇ ਦਾ, ਝੋਨਾ ਲਾਉਣ ਦਾ ਟਾਈਮ ਨਹੀਂ ਰਹਿ ਗਿਆ, ਤੇ ਪਨੀਰੀ ਤਿਆਰ ਕਰੂਗਾ, ਪਨੀਰੀ ਤਿਆਰ ਕਰਕੇ ਝੋਨਾ ਲਾਊਗਾ, ਕਦੋਂ ਵੱਢੂਗਾ ਤੇ ਕਦੋਂ ਕਣਕ ਬੀਜੂਗਾ? ਪਹਿਲੇ ਤਾਂ ਕਣਕ ਦੀ ਆਸ ਨਹੀਂ ਜ਼ਿਮੀਂਦਾਰ ਨੂੰ ਰਹਿ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ ਖਾਲਸਾ, ਪਿੰਡ ਦਾਰਾਪੁਰ ਤੋਂ। ਆਪਾਂ ਇਸ ਵਕਤ ਡਿਸਟ੍ਰਿਕਟ ਤਰਨਤਾਰਨ ਦੇ ਬਲਾਕ ਖਡੂਰ ਸਾਹਿਬ ਦੇ ਪਿੰਡ ਅਧੀਨ ਦਾਰਾਪੁਰ ਦੇ ਵਿੱਚ ਖਲੋਤੇ, ਇਸ ਵਕਤ ਧੁੱਸੀ ਬੰਨ੍ਹ ਤੇ ਖਲੋਤੇ ਆ। ਤੁਹਾਨੂੰ ਕੈਮਰਾਮੈਨ ਨੇ ਦਿਖਾਈ ਦਿੱਤਾ ਸਾਰਾ ਕੁਝ ਆਪਣੇ ਟੀਵੀ ਵਾਲੇ ਵੀਰ ਨੇ ਵੀ ਇੱਥੇ ਪਾਣੀ ਤਕਰੀਬਨ ਛੇ ਫੁੱਟ ਦੇ ਕਰੀਬ ਜਿਹੜਾ ਖਲੋਤਾ ਆ। ਇਸ ਪਾਣੀ ਦੇ ਵਿੱਚ ਤਕਰੀਬਨ ਮਗਰਮੱਛ, ਜਿਹਨੂੰ ਘੜਿਆਲ ਕਹਿੰਦੇ ਨੇ, ਸੱਪ, ਹੋਰ ਅਨੇਕਾਂ ਹੀ ਜਾਨਵਰ ਜਿਹੜੇ ਪਾਣੀ ਵਿੱਚ ਰਹਿਣ ਵਾਲੇ ਆ, ਉਹ ਸਾਰੇ ਇਹਦੇ ਵਿੱਚ ਹੁਣ ਮੌਜੂਦ ਆ। ਕਈ ਕਿਸਾਨਾਂ ਦੇ ਵੇਖੇ ਇੱਥੇ ਤੁਸੀਂ ਕੈਮਰਾਮੈਨ ਨੇ ਦਿਖਾਇਆ ਹੋਊਗਾ ਕਿ ਉਹਨਾਂ ਦੇ ਬੰਬੀਆਂ ਦੇ ਵਿੱਚ, ਟਿਊਬਵੈਲਾਂ ਦੇ ਵਿੱਚ ਬਹੁਤ ਸਮਾਨ ਪਿਆ, ਉਹ ਸਮਾਨ ਕੱਢਣ ਵੀ ਨਹੀਂ ਜਾ ਰਹੇ, ਬੇੜੀ ਰਾਹੀਂ ਕੋਈ ਸਮਾਨ ਅੰਦਰ ਜਾਂਦਾ ਉਹ ਵੀ ਨਹੀਂ ਜਾ ਰਹੇ। ਸਾਡੇ ਪਿੰਡ ਵਾਲੇ ਲੋਕਾਂ ਨੇ ਇੱਕ ਮੌਜੂਦਾ ਟੀਮ ਬਣਾ ਕੇ ਵੀ ਇਸ ਧੁੱਸੀ ਦੇ ਉੱਤੇ ਰਾਤ ਨੂੰ ਪਹਿਰਾ ਦਿੰਦੇ ਆ ਤਾਂ ਕਿ ਜਿਹੜੇ ਜਾਨਵਰ ਪਿੰਡ ਵੱਲ ਨੂੰ ਨਾ ਆ ਸਕਣ।
ਕਾਫੀ ਖਤਰੇ ਦਾ ਮਾਹੌਲ ਬਣਿਆ ਇੱਥੇ।
ਬਹੁਤ ਜ਼ਿਆਦਾ ਖਤਰੇ ਦਾ ਮਾਹੌਲ ਬਣਿਆ ਪਿਆ। ਅਸੀਂ ਪਿੰਡ ਦੇ ਵਿੱਚ ਗ੍ਰਾਮ ਪੰਚਾਇਤ ਵੱਲੋਂ ਤੇ ਸਾਰੇ ਪਿੰਡ ਵੱਲੋਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਬੰਦੇ ਇਸ ਧੁੱਸੀ ਦੇ ਉੱਤੇ ਲਗਾਤਾਰ ਚੱਲਦੇ ਰਹਿੰਦੇ ਆ ਤਾਂ ਕਿ ਇਹ ਜਿਹੜੇ ਜਾਨਵਰ ਆ, ਸੱਪ, ਮਗਰਮੱਛ, ਖਾਸ ਕਰਕੇ ਮਗਰਮੱਛ ਆ, ਇਹ ਤਾਂ ਕਿਤੇ ਪਿੰਡ ਵਾਲੀ ਸਾਈਡ ਨੂੰ, ਪਿੰਡ ਵੱਲ ਨਾ ਚੜ੍ਹ ਜਾਣ।
ਤੇ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਕੀ ਮੰਗ?
ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇੱਕ ਵਾਰੀ ਮੌਕਾ ਵੇਖਿਆ ਜਾਵੇ, ਮੌਕਾ ਵੇਖ ਕੇ ਇੱਥੇ ਬਣਦਾ ਜੋ ਵੀ ਇੱਥੇ ਸਾਧਨ ਹੈ ਉਹਦੇ ਮੁਤਾਬਕ ਬੇੜੀਆਂ ਜਿਹਦੇ ਰਾਹੀਂ ਵੀ ਪ੍ਰਸ਼ਾਸਨ ਫੜ ਸਕਦਾ, ਇਹਨਾਂ ਨੂੰ ਫੜ ਕੇ ਸੇਫ ਜਗ੍ਹਾ ਤੇ ਜਾਨਵਰ ਨੂੰ ਲਿਜਾਇਆ ਜਾ ਸਕੇ ਤੇ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਾੜ ਹਟ ਜਾਂਦੀ ਆ, ਉਹ ਜਿੱਥੇ ਵੀ ਇਹਨਾਂ ਨੇ ਇਸ ਜਾਨਵਰ ਨੂੰ ਰੱਖਣਾ ਹੋਵੇ ਰੱਖ ਸਕੇ, ਤਾਂ ਕਿ ਜਿੰਨਾ ਵੀ ਆਉਣ ਵਾਲੇ ਸਹਿਮ ਦੀ ਘੜੀ ਬਣੀ ਵੀ ਪਿੰਡਾਂ ਵਿੱਚ, ਉਹ ਪਿੰਡ ਵਾਲੇ ਥੋੜ੍ਹਾ ਜਿਹਾ ਆਪਣੀ ਰਾਹਤ ਮਹਿਸੂਸ ਕਰਨ।
ਹਾਂਜੀ, ਕੀ ਨਾਮ ਵੀਰ ਜੀ?
ਆਪਣਾ ਨਾਮ ਵੀਰ ਜੀ ਸਕੱਤਰ ਸਿੰਘ ਜੌਲ।
ਅੱਛਾ, ਆ ਵੇਖਿਆ ਆਪਾਂ ਤੁਹਾਡੀਆਂ ਪੈਲੀਆਂ ਦੇ ਵਿੱਚ ਜਿਹੜੇ ਮਗਰਮੱਛ ਆ ਤੇ ਘੜਿਆਲ ਤੁਰੇ ਫਿਰਦੇ ਨੇ, ਕਿੱਦ- ਕਿੱਦਾਂ ਤੋਂ ਦੇਖ ਰਹੇ ਤੁਸੀਂ ਇਹਨਾਂ ਨੂੰ?
ਇਹ ਭਾਜੀ ਅਸੀਂ ਤਕਰੀਬਨ ਅੱਠ ਤੋਂ ਦਸ ਦਿਨ ਹੋ ਗਏ ਆ ਜਿਹੜੇ ਰੋਜ਼ ਦੇਖਦੇ ਆ ਅਸੀਂ, ਦਿਨੇ ਵੀ ਤਕਾਲਾਂ ਨੂੰ ਵੀ।
ਕੀ ਕਿਹੜੀ ਕਿਹੜੀ ਸ਼ੈ ਦੇਖੀ ਇੱਥੇ ਤੁਸੀਂ?
ਇਹਦੇ ਵਿੱਚ ਜੀ ਸੱਪ, ਮਗਰਮੱਛ ਤੇ ਹੋਰ ਜਿਹੜੇ ਜੀਵ ਜੰਤੂ ਪਾਣੀ ਵਿੱਚ ਰਹਿੰਦੇ ਆ, ਉਹ ਸਾਰੇ ਕਈ ਵਾਰਾਂ ਬੰਨ ਤੇ ਆਪਣੇ ਆਣ ਕੇ ਰੈਸਟ ਕਰਦੇ ਆ, ਯਾਨੀ ਕਿ ਪਾਣੀ ਦੇ ਮਾਰੇ ਉੱਤੇ ਆਉਂਦੇ ਆ।
ਤੇ ਤੁਹਾਨੂੰ ਇੱਥੇ ਇਲਾਕੇ 'ਚ ਡਰ ਦਾ ਮਾਹੌਲ ਕਾਫੀ ਬਣਿਆ ਹੋਣਾ।
ਹਾਂਜੀ, ਸਾਨੂੰ ਇੱਥੇ ਤਕਰੀਬਨ ਵੈਰੋਵਾਲ ਦਾਰਾਪੁਰ ਨੂੰ ਬਹੁਤ ਜ਼ਿਆਦਾ ਡਰ ਦਾ ਮਾਹੌਲ ਆ। ਪਾਣੀ ਬਿਲਕੁਲ ਢਟਾਈ ਦੇ ਨਾਲ ਲੱਗਾ ਹੋਇਆ। ਜਿਹੜੇ ਲਾਗੇ ਲਾਗੇ ਘਰਾਂ ਵਾਲੇ ਆ, ਉਹਨਾਂ 'ਚ ਬਹੁਤ ਜ਼ਿਆਦਾ ਸਹਿਮ ਦੀ ਲਹਿਰ ਆ ਵੀ ਹੁਣ ਕੀ ਕੀਤਾ ਜਾਵੇ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ, ਸਰਕਾਰ ਕੋਲੋਂ?
ਸਰਕਾਰ ਕੋਲੋਂ ਇਹ ਮੰਗ ਆ ਜੀ, ਇਹਨਾਂ ਨੂੰ ਫੜ ਕੇ ਕਿਤੇ ਸੁਰੱਖਿਅਤ ਜਗ੍ਹਾ ਤੇ ਰੱਖਿਆ ਜਾਵੇ। ਜਦੋਂ ਸਾਡੀਆਂ ਖੇਤਾਂ ਵਿੱਚੋਂ ਪਾਣੀ ਨਿਕਲ ਜੇ, ਉਹਨਾਂ ਨੂੰ ਫੇਰ ਦਰਿਆ 'ਚ ਛੱਡਿਆ ਜਾਵੇ।